ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਟੌਪਿਕ ਹੈ ਕਿ ਕੈਨੇਡਾ ਦੇ ਵਿੱਚ ਹੁਣ ਫੰਡ ਸ਼ੋਅ ਕਰਨ ਦੀ ਲੋੜ ਖਤਮ ਹੋ ਗਈ ਹੈ ਇਹ ਸਵਾਲ ਇਸ ਕਰਕੇ ਪੈਦਾ ਹੋਇਆ ਕਿਉਂਕਿ ਕੈਨੇਡਾ ਨੇ ਕੱਲ ਕਈ ਨਵੇਂ ਅਪਡੇਟ ਜਾਰੀ ਕੀਤੇ ਜੀਆਈਸੀ ਫੀਸ 10000 ਤੋਂ ਵਧਾ ਕੇ 20635 ਡਾਲਰ ਕਰਤੀ ਹੈ तमाम ਮੁੱਦੇ ਤੇ ਜਾਣਕਾਰੀ ਦੇ ਲਈ ਮੇਰੇ ਨਾਲ ਮੌਜੂਦ ਨੇ ਤੀਰਤ ਸਿੰਘ ਪਿਨਾਕਲ ਜਿਹੜੇ ਇੱਕ ਇੱਕ ਪੁਆਇੰਟ ਸਾਨੂੰ ਦੱਸਣਗੇ। تیر ਜੀ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਸਵਾਗਤ ਹੈ ਜੀ। ਥੈਂਕ ਯੂ ਸਰ ਦੇ ਪ੍ਰੋਗਰਾਮ ਦੇਖਦੇ ਸਾਰੇ ਦਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। تیر ਜੀ ਕੀ ਇਹ ਮੰਨਿਆ ਜਾਵੇ ਕਿ ਕੈਨੇਡਾ ਦੇ ਵਿੱਚ ਹੁਣ ਫੰਡ ਸ਼ੋਅ ਕਰਨ ਦੀ ਲੋੜ ਖਤਮ? ਬਿਲਕੁਲ ਸਰ ਜੇ ਹੁਣ ਮੈਂ ਅੱਜ ਮੈਂ ਆਪਣੀ ਫਾਈਲ ਜਿਹੜੀ 1 1 ਜਨਵਰੀ ਤੋਂ ਬਾਅਦ ਲਾਉਂਗਾ ਤੇ ਮੈਨੂੰ ਨਹੀਂ ਲੱਗਦਾ ਕਿ ਮੈਂ ਕਿਸੇ ਬੱਚੇ ਨੂੰ ਕਹਾਂਗਾ ਫੰਡ ਸ਼ੋਅ ਕਰਾ। ਸਰ ਜਿਹੜੇ ਬੱਚੇ ਨੇ ਐਨਡੀਜੀਆਈਸੀ ਹੀ ਭਰ ਦਿੱਤੀ। ਕਿ ਅਗਲੇ ਸਾਲ ਦੀ ਫੀਸ ਤੋਂ ਜ਼ਿਆਦਾ ਇਹ ਪੈਸੇ ਉਥੇ ਉਹਨੇ ਸਿਕਿਉਰਿਟੀ ਨੂੰ ਰੱਖ ਦਿੱਤੇ ਆ ਤੇ ਮੈਨੂੰ ਨਹੀਂ ਲੱਗਦਾ ਸਰ ਲੋਡ ਹੈਗੀ ਆ ਬਟ ਹਾਂ ਫਿਰ ਵੀ ਕਹੂੰਗਾ ਇਨਕਮ ਸੋਰਸ ਜ਼ਰੂਰ ਦਿਖਾ ਦਿਓ ਆਈਟੀਆਰ ਦਿਖਾ ਦਿਓ ਜੇ ਫਾਰਮ ਦਿਖਾ ਦਿਓ ਤੇ ਮੈਨੂੰ ਤਾਂ ਕਿਤੇ ਨਾ ਕਿਤੇ ਇਦਾਂ ਵੀ ਲੱਗ ਰਿਹਾ ਵਾ ਸ਼ਾਇਦ ਜਿਹੜਾ ਫਾਈਨੈਂਸ਼ੀਅਲ ਕਲੋਜ਼ ਲਿਖ ਕੇ ਆਉਂਦਾ ਸੀਗਾ ਨਾ ਉਹ ਸ਼ਾਇਦ ਹੁਣ ਬੰਦ ਹੋ ਜਾਊਗਾ ਆਊਗਾ ਨਹੀਂ ਹੈਗਾ ਜੇ ਆਊਗਾ ਵੀ ਤਾਂ ਸਰ ਫਿਰ ਤਾਂ ਮੈਂ ਲੱਗੂਗਾ ਕਿ ਕੈਨੇਡਾ ਤੇ ਫਿਰ ਜੀਏ ਸੀ ਪਤਾ ਨਹੀਂ ਕਿੰਨੀ ਕੁ ਹੋਰ ਕਰ ਦਊਗਾ ਤੋਂ ਜਿੱਥੇ ਕਿਤੇ ਸਾਨੂੰ ਵੀ ਲੱਗਦਾ ਵਾ ਮੈਨੂੰ ਬਹੁਤ ਸਾਰੇ ਬੱਚੇ ਨੇ ਸਰ ਕਮੈਂਟ ਵੀ ਆਏ ਜਦੋਂ ਆਪਾਂ ਪਿਛਲੀ ਵੀਡੀਓ ਵੀ ਪਾਈ ਨਾ ਕਿਤੇ ਸਾਨੂੰ ਕੈਨੇਡਾ ਨੇ ਧੱਕਾ ਕੀਤਾ ਨਜਾਇਜ਼ ਕੀਤਾ ਤੇ ਮੈਂ ਉੱਥੇ ਬੱਚਿਆਂ ਨੂੰ ਕਹਿਣਾ ਚਾਹੂੰਗਾ ਬੇਟਾ ਕੈਨੇਡਾ ਦੀ ਗਵਰਨਮੈਂਟ ਕੈਨੇਡਾ ਦੀ ਗਵਰਨਮੈਂਟ ਦੀ ਮਰਜ਼ੀ ਹੈਗੀ ਆ ਸਾਡਾ ਸਿਰਫ ਕੰਮ ਪਤਾ ਕੀ ਆ ਉਹਨਾਂ ਦੇ ਰੂਲਸ ਐ ਰੈਗੂਲੇਸ਼ਨ ਫਾਲੋ ਕਰਨਾ ਉਹਨਾਂ ਨੇ 10000 ਵੀ ਦੇਖੋ ਕਿੰਨੇ ਸਾਲ ਹੀ ਚਲਾਤੇ ਆ ਆਈ ਥਿੰਕ 15 ਕੇ ਸਾਲ ਤੱਕ ਚਲਾਈ ਦਿੱਤੇ ਇਸ ਤੋਂ ਜ਼ਿਆਦਾ ਹੀ ਚਲਾਤੀ 10000 ਵਾਲੀ ਜੀਏਸੀ ਵਾਲਾ ਫਾਰਮੈਟ ਉਹਨਾਂ ਨੇ ਸੇ ਜੀ ਉਹਨਾਂ ਨੇ ਕੀਤੀ ਆ ਤੇ ਸਾਨੂੰ ਇਹਦੀ ਨਾ ਰਿਸਪੈਕਟ ਹੀ ਕਰਨੀ ਪੈਣੀ ਆ ਆਪ ਕਿਸਾਰੇ ਕਵੋਕੋ ਚ ਕਪਾਉ ਕੁੱਛ ਐਸੋਸੀਏਸ਼ਨਾਂ ਤੋਂ ਪਾਓ ਬਟਾ ਇਹ ਕੁਛ ਨਹੀਂ ਹੋਣਾ ਥੈਟ ਇਜ਼ ਅ ਗਵਰਨਮੈਂਟ ਦੇ ਰੂਲਸ ਆਂ ਰੈਗੂਲੇਸ਼ਨਸ ਆਂ ਤੇ ਸਾਨੂੰ ਇਹ ਫਾਲੋ ਕਰਨੀਆਂ ਪੈਣੀਆਂ ਤਿੰਨ ਸ਼ਾਰਟ ਮੈਂ ਸਰ ਦੱਸ ਦਿੰਦਾ ਅੱਜ ਅ ਬੜਾ ਇੱਕ ਸਵਾਲ ਹੁੰਦਾ ਕਿ ਕੈਨੇਡਾ ਹੁਣ ਵੀਜ਼ਾ ਕਿਹੜੀ ਚੀਜ਼ ਦੇ ਕੇ ਦਊਗਾ ਸਾਡੇ ਯਾਰਿਆਂ ਦੇ ਸਰ ਪਿੱਛੇ ਦੇ ਉਹ ਤੁਸੀਂ ਵੀ ਸਾਨੂੰ ਟੈਗ ਲਾਈਨ ਕਹਿੰਦੇ ਹੁੰਦੇ ਸੀ ਨਾ ਸਰ ਉਹੜਾ ਕਿਉਂ ਰਿਫਿਊਜ਼ ਲਾਦੇ ਐਕਸਪਰਟ ਵੀਜ਼ਾ ਵੀਜ਼ਾ ਰਿਫਿਊਜ਼ਲਾਂ ਤੋਂ ਬਾਅਦ ਪੀਪੀਆਰ ਆਉਂਦੇ ਬਾਅਦ ਸਾ ਸਰ ਰਿਫਿਊਜ਼ਲ ਤਾਂ ਆ ਗਈ ਦੀ ਰਹੀ 3-4 ਮਹੀਨੇ ਤੋਂ ਮੈਂ ਤਾਂ ਕਹਿੰਦਾ ਉਹ ਸਮਾਂ ਹੈਗਾ ਪੀਪੀਆਰ ਵੀਜ਼ਾ ਵੀਜ਼ੇ ਤੋਂ ਬਾਅਦ ਕਰੀਅਰ ਕਾਉਂਸਲਿੰਗ ਲੈਣ ਦਾ ਸੋ ਉਹ ਸਿਰਫ ਤੁਹਾਨੂੰ ਇੱਕ ਤਜਰਬੇਦਾਰ ਸਲਾਹਕਾਰ ਜਿਹਨੇ ਆਪ ਜ਼ਿੰਦਗੀ ਹੰਡਾਈ ਹੋਵੇ ਸਟੂਡੈਂਟ ਲਾਈਫ ਉਹ ਹੀ ਸਿਰਫ ਤੁਹਾਨੂੰ ਦੇ ਸਕਦਾ ਸੋ ਬਿਲਕੁਲ ਹੁਣ ਇੰਨਾਂ ਚੀਜ਼ਾਂ ਤੇ ਫੋਕਸ ਕਰੋ ਵੀਜ਼ਿਆਂ ਤੋਂ ਆਪਾਂ ਨੂੰ ਜ਼ਰੂਰ ਉੱਪਰ ਉੱਠਣਾ ਚਾਹੀਦਾ ਕਿਉਂਕਿ ਕੈਨੇਡਾ ਦੀ ਗਵਰਨਮੈਂਟ ਨੇ ਤਾਂ ਇਹ ਬਿਲਕੁਲ ਤੈਅ ਕਰ ਹੀ ਲਿਆ ਵਾ ਕਿ ਜਿਹਦੇ ਕੋਲ ਪੈਸਾ ਵਾ ਹੁਣ ਉਹੀ ਕੈਨੇਡਾ ਜਾਏਗਾ ਚਾਹੇ ਉਹਦੇ ਨੰਬਰ ਘਾਟਾ ਚਾਹੇ ਵਾਧਾ ਉਹ ਐਸ ਵੇਲੇ ਸੀ ਪਿਛਲੇ ਤਿੰਨ ਚਾਰ ਮਹੀਨੇ ਚ ਦੇਖ ਹੀ ਲਿਆ ਕਿ ਉਹ ਮੈਟਰ ਨਹੀਂ ਕਰਦਾ ਸੋ ਐਸ ਵੇਲੇ ਮੈਂ ਕਹੂੰਗਾ ਕਿ ਸਟੂਡੈਂਟਸ ਨੂੰ ਜ਼ਰੂਰ ਜੇ ਤੁਸੀਂ ਇੱਕ ਭੀੜ ਦਾ ਐਸਾ ਨਹੀਂ ਬਨਣਾ ਭੀੜ ਤੋਂ ਲੱਗ ਚੱਲਣਾ ਚਾਹੁੰਦੇ ਆ ਤੇ ਇੱਕੋ ਚੀਜ਼ ਆ ਜਿਹੜੀ ਤੈਨੂੰ ਸਿਰਫ ਅਲੱਗ ਕਰ ਸਕਦੀ ਆ ਕਿਹੜੀ ਆ ਪੈਸਾ ਨਹੀਂ ਅਲੱਗ ਕਰ ਸਕਦਾ ਪੈਸਾ ਤਾਂ ਅੱਜ ਹੈਗਾ ਕੱਲ ਨਹੀਂ ਹੈਗਾ ਆਜੂਗਾ ਜੇ ਅੱਜ ਇਕੱਠਾ ਹੈਗਾ ਉਹ ਕਿਹੜੀ ਆ ਪੜਾਈ ਸੋ এডਿਕੇਸ਼ਨ ਨੂੰ ਫੋਕਸ ਕਰਦੇਓ ਜੇ ਕੈਨੇਡਾ ਜਾਣਾ ਚਾਹੁੰਦੇ ਆ ਤੇ ਅਜੇ ਨਹੀਂ ਤਾਂ ਮੈਂ ਵੀ ਕਹੂੰਗਾ ਕਿ ਬੇਟਾ ਨਹੀਂ ਤਾਂ ਇੰਡੀਆ ਤੋਂ ਗ੍ਰੈਜੂਏਸ਼ਨ ਕਰਕੇ ਚਲੇ ਜਾ ਕਿਉਂਕਿ ਘੱਟੋ ਘੱਟ ਆਪਾਂ ਉੱਥੇ ਜਾ ਕੇ ਕਿ ਉਸ ਮਾਇਆ ਜਾਚਨਾ ਫਸ ਜਾਈਏ ਕਿ ਮੈਂ ਤਾਂ ਹੁਣ ਪੱਕੇ ਨਹੀਂ ਹੋ ਪਾ ਰਿਆ ਪੀਆਰ ਨਹੀਂ ਹੋ ਪਾ ਰੇ ਮੈਂ ਹੁਣ ਐਲਐਮਆਈ ਲੈ ਲਵਾਂ ਮੈਂ ਹੁਣ ਹੋਰ ਇਦਾਂ ਪੈਸੇ ਖਰਚ ਦਵਾਂ ਘੱਟੋ ਘੱਟ ਮੈਂ ਕਹੂੰਗਾ ਪੜ੍ਹਾਈ ਨੂੰ ਫੋਕਸ ਕਰ ਲਿਓ ਮਿਹਨਤ ਕਰ ਲੋ ਜਰੂਰ ਜਿਹੜੇ ਵੀ ਤੁਸੀਂ ਕਾਲਜ ਪੜ੍ਹਦੇ ਨਾ ਫੋਟੋ ਲੱਗਣੀ ਚਾਹੀਦੀ ਇੱਕ ਵਾਰੀ ਉੱਥੇ ਤਾਂ ਕਿ ਪਤਾ ਲੱਗੇ ਕਿ ਹਾਂ ਵੀ ਇੱਥੇ ਕੋਈ ਪੜ੍ਹ ਕੇ ਗਿਆ ਹੈਗਾ ਤਾਂ ਹੀ ਸਿਰੇ ਲੱਗਣਗੇ ਨਹੀਂ ਤਾਂ ਗੱਲਾਂ ਹੀ ਰਹਿ ਜਾਣਗੀਆਂ ਕਿਉਂਕਿ ਐਂਡ ਆਫ ਦਾ ਡੇ ਮੇਰਾ ਤਾਂ ਕਾਰੋਬਾਰ ਇੱਥੇ ਹੀ ਆ ਬੱਚੇ ਦਾ ਵੀਜ਼ਾ ਲੱਗਿਆ ਨਜ਼ਾਰੇ ਪੈਸੇ ਵੀ ਆ ਗਏ ਟੌਰ ਵੀ ਆ ਪਰ ਨਹੀਂ ਐਂਡ ਆਫ ਦਾ ਡੇ ਇਨਸਾਨੀਅਤ ਦੇ ਤੌਰ ਤੇ ਮੈਂ ਜਿਹੜੀ ਚੀਜ਼ ਕਹੂੰਗਾ ਕਿਉਂਕਿ ਇਹ ਜਿਹੜੇ ਸਾਡੇ ਬੱਚੇ ਹਨ ਇਹ ਸਾਡਾ ਕੱਲ੍ਹ ਆ ਸੋ ਮੈਂ ਇੱਕ ਆਊਟ ਆਫ ਦਾ ਬੇਜ ਆ ਕੇ ਗੱਲ ਕਰ ਰਿਹਾ ਸੋ ਮੈਂ ਰਿਕਵੈਸਟ ਕੀ ਅਪੀਲ ਕਰ ਰਿਹਾ ਪੇਰੈਂਟਸ ਨੂੰ ਵੀਜ਼ੇ ਦੀ ਹੁਣ اٹENTION ਲੋ ਆਪਣੇ ਬੱਚੇ ਨੂੰ ਰਾਹ ਪਾਉਣ ਦੀ ਸਹੀ ਪੜ੍ਹਾਈ ਕਰਾਉਂਦੀ ਸਹੀ ਕੋਰਸ ਕਰਾਉਂਦੀ ਤਾਂ ਕਿ ਉਹ ਸਿਰਾ ਲਾਦਨ ਅੱਗੇ ਜਾ ਕੇ ਨਹੀਂ ਤਾਂ ਫਿਰ ਇੱਕੋ ਜਿਹਾ ਉਹ ਟਰੈਕ ਦੇ ਵਿੱਚ ਨਾ ਮੈਂ ਤਾਂ ਕਹੂੰਗਾ ਸੇਮ ਉਹੀ ਭੀੜ ਦੇ ਹਿੱਸਾ ਬਣ ਜਾਵਾਂਗੇ ਉਹੀ ਫਿਰ ਖਬਰਾਂ ਬਾਰ-ਬਾਰ ਆਉਣਗੀਆਂ ਇੱਥੇ ਰਿਸੈਪਸ਼ਨਿਸਟ ਦੀ ਜੌਬ ਖੁੱਲੀ ਲਾਈਨਾਂ ਲੱਗੀਆਂ ਮੈਂ ਅੱਗੇ ਵੀ ਕਹਿੰਦਾ ਦਿਖਾਓ ਕਿਥੇ ਮੈਨੇਜਰ ਲੈਵਲ ਦੀ ਜੌਬ ਖੁੱਲੀ ਕਿਤੇ ਇੰਜੀਨੀਅਰ ਲੈਵਲ ਦੀ ਜੌਬ ਖੁੱਲੀ ਕੋਈ ਕੋ ਟੈਕਨੀਕਲ ਜੌਬ ਖੁੱਲੀ ਐਡਮਿਨ ਲੈਵਲ ਦੀ ਜੌਬ ਖੁੱਲੀ ਮੈਨੇਜਮੈਂਟ ਲੈਵਲ ਦੀ ਉੱਥੇ ਲਾਈਨਾਂ ਲੱਗਦੀਆਂ ਨਹੀਂ ਲੱਗਦੀ ਉਹ ਤਾਂ ਘਰੋਂ ਬੁਲਾ ਕੇ ਕੰਮ ਕਰਦੇ ਆ ਸੋ ਤੁਹਾਡੀਆਂ ਸ਼ਰਤਾਂ ਦੇ ਅਗਲਾ ਕੰਮ ਤਾਂ ਹੀ ਕਰੇਗਾ ਜੇ ਤੁਹਾਡੇ ਚ ਹਨਰ ਹੋਏਗਾ ਜੇ ਤੁਹਾਡੇ ਚ ਪੜਾਈ ਬੋਲੇਗੀ ਸੋ ਮੈਂ ਮਾਫੀ ਚਾਹੂੰਗਾ ਜੇ ਕਿਸੇ ਨੂੰ ਗੱਲਾਂ ਨਹੀਂ ਚੰਗੀਆਂ ਲੱਗੀਆਂ ਹੋਣਗੀਆਂ ਬੜੇ ਵੀਡੀਓ ਨੂੰ ਨੋਟ ਡਾਊਨ ਕਰਕੇ ਰੱਖ ਲਓ ਸੇਵ ਕਰਕੇ ਦੇਖ ਲਓ ਜਰੂਰ ਤੁਹਾਡੇ ਕੰਮ ਆਏਗੀ 5 7 10 ਸਾਲਾਂ ਬਾਅਦ ਸੋ ਮੇਰੀ ਤਾਂ ਹਰ ਬੱਚੇ ਨੂੰ ਇਹ ਵੀ ਲਾ ਪੜ੍ਹ ਲਓ ਪੈਸਾ ਕਮਾਵਾਂਗੇ 2 ਸਾਲ ਠਹਿਰ ਕੇ ਵੀ ਕਮਾ ਲਾਂਗੇ 3 ਸਾਲ ਠਹਿਰ ਕੇ ਵੀ ਕਮਾ ਲਾਂਗੇ ਪਰ ਆਜ ਸਮਾਜੜਾ ਕਿ ਵਾਪਸ ਨਹੀਂ ਆਉਣਾ ਤੇ ਬਾਕੀ ਹੁਣ ਮੁੱਦੇ ਤੇ ਆ ਜਾ ਫਾਈਨੈਂਸ਼ੀਅਲ ਇੰਡੀਆ ਤੋਂ ਸ਼ੋਅ ਕਰਾਉਂਦੀ ਮੈਨੂੰ ਲੱਗਦਾ ਜੇ ਇੰਨੀ ਜੀਆਈਸੀ ਦੇ ਦਿੰਦੇ ਆ ਤੇ ਕਰਾਉਣ ਦੀ ਲੋੜ ਨਹੀਂ ਹੈਗੀ ਆਈਟੀਆਰ ਲਾ ਦਿਓ ਜੇ ਫਾਰਮ ਲਾ ਦਿਓ ਮੋਰ ਥੈਨ ਇਨਫ ਸਰ ਚਲੋ ਬਾਕੀ ਹੋਰ ਕਲੈਰਿਟੀ ਆਉਂਦੇ ਦਿਨਾਂ ਦੇ ਵਿੱਚ ਜਦੋਂ ਰਿਜ਼ਲਟ ਦਾ ਟ੍ਰੈਂਡ ਹੋਣਾ ਹੈ ਸ਼ੁਰੂ ਹੋਣਾ ਹੈ ਤੇ ਸਾਨੂੰ ਜ਼ਰੂਰ ਮਿਲੇਗੀ ਸੋ ਕੋਈ ਵੀ ਤੁਹਾਨੂੰ ਕਨਫਿਊਜ਼ਨ ਹੈ ਕੋਈ ਕਲੈਰਿਟੀ ਚਾਹੀਦੀ ਹੈ ਤੇ ਤੀਰਤ ਜੀ ਨੂੰ 85578 85578 ਤੇ ਸੰਪਰਕ ਕਰੋ ਬਹੁ